ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਟਾਈਮ ਸ਼ਾਮਾਂ ਦਾ 6:10 ਹੋ ਗਏ। ਤਰੀਕ ਅੱਜ ਜੀ 31। ਤੇ ਆਪਾਂ ਵੀਡੀਓ ਕਰੀਏ ਸ਼ੁਰੂ। ਤੇ ਮੈਂ ਲੱਗੀ ਮੋਬਾਈਲ ਲਿਆਉਣ ਵੀਡੀਓ ਸ਼ੁਰੂ ਕਰਨ ਨੂੰ, ਮੋਬਾਈਲ ਬੰਦ ਹੋ ਗਿਆ। ਤੇ ਆਲੂ ਮਟਰਾਂ ਦੀ ਸਬਜ਼ੀ ਨੂੰ ਮੈਂ ਤੜਕਾ ਦੇ ਦਿੱਤਾ ਲਾ, ਵੇਖੋ। ਤੁਹਾਨੂੰ ਪਤਾ ਜਿੱਦਾਂ ਤੜਕਾ ਲਾਈਦਾ, ਮੈਂ ਕਿਹੜਾ ਕੁਝ ਸਪੈਸ਼ਲ ਭੈਣਾ ਪਾਇਆ ਵਾ। ਤੇ ਚਲੋ ਮਨਜ਼ੂਰ ਕਰਿਓ ਅੱਜ। ਤੇ ਹੁਣ ਮੈਂ ਲਿਆਵਾਂ ਦੁੱਧ, ਲਿਆ ਉਬਾਲਾ ਦਵਾਈਏ। ਤੇ ਟਾਈਮ ਹੋ ਗਿਆ, ਮੁੜ ਕੇ ਉਹ ਮਿਕਸ ਕਰ ਦਿੰਦਾ, ਕੈਂਡੀ ਚ ਲਾ ਦਿੰਦਾ, ਠੰਡਾ ਆ ਜਾਂਦਾ। ਤੇ ਮੁੜ ਕੇ ਆਪਾਂ ਗੁੰਨਦੇ ਆਂ ਆਟਾ। ਨਾਲੇ ਆਵੇ ਆਟਾ ਪਿਹਾ ਕੇ ਲਿਆਏ ਆ, ਡਰਮੀ ਆਵੇ ਮੈਂ ਧੋਤੀ ਸੀ ਆਵੇ। ਤੇ ਇਹਦੇ ਵਿੱਚ ਹੁਣ ਪਾਉਨੇ ਆ ਆਟਾ।
ਤੇ ਫਿਰ ਆਪਾਂ ਗੁੰਨਦੇ ਹਾਂ ਆਟਾ, ਥੋੜ੍ਹਾ ਜਿਹਾ ਆਟਾ ਕੱਢ ਲੈਂਦੇ ਹਾਂ ਬਾਬੇ ਵਾਸਤੇ। ਉੱਥੇ ਲੰਗਰੇ ਦੇ ਆਵਾਂਗੇ ਮਹਾਰਾਜ ਦੇ, ਗੁਰੂ ਅਰਜਨ ਦੇਵ ਦੇ। ਤੇ ਮਹਾਰਾਜ ਬਰਕਤਾਂ ਪਾਊ। ਮੈਂ ਉੱਦਾਂ ਵੀ ਥੋੜ੍ਹਾ ਕੁ ਕੱਢ ਲੈਂਦੀ ਹੁੰਦੀ ਹਾਂ, ਕਿੱਲੋ, ਅੱਧਾ ਕਿੱਲੋ, ਜਿੰਨਾ ਕੁ ਵੀ ਚਲੋ ਲਿਫਾਫੇ ਪੈ ਜੇ। ਚਲੋ ਜੀ, ਹੁਣ ਆਪਾਂ ਲਿਆਈਏ ਦੁੱਧ। ਤੇ ਇੱਧਰ ਮੈਂ ਭਾਂਡਾ ਛੰਨਾ ਦਾ ਸਾਫ਼ ਕਰ ਲਿਆ। ਤੁਹਾਨੂੰ ਦੱਸਿਆ ਮੇਰਾ ਮੋਬਾਇਲ ਬੰਦ ਹੋ ਗਿਆ ਉਹਦਾ ਕਰਕੇ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਤੇ ਸਭ ਮਨਜ਼ੂਰ ਕਰਿਓ। ਭਰਤੀ ਪੈਣ ਡਈ ਲਾਗੋਂ ਦੀ, ਟਰਾਲੀਆਂ ਲੰਘਣ ਡਈਆਂ ਗਾਂਹ ਕਿਸੇ ਦੇ ਪਲਾਟ 'ਚ। ਚਲੋ ਜੀ, ਦੁੱਧ ਲਿਆਈਏ। ਤੇ ਜਿਹੜੇ ਪਹਿਲੇ ਭੈਣ ਭਰਾ ਸੋਹਣੇ ਸੋਹਣੇ ਕਮੈਂਟ ਕਰਿਓ, ਜਿਹੜੇ ਨਵੇਂ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਸਬਸਕ੍ਰਾਈਬ ਕਰੋਗੇ ਤੇ ਸਬਸਕ੍ਰਾਈਬਰ ਵਧਣਗੇ ਜੀ। ਤੇ ਸ਼ੇਅਰ ਲਾਈਕ ਵੀ ਕਰ ਦਿਓ ਵੀਡੀਓ ਨੂੰ। ਤੇ ਚਲੋ ਦੁੱਧ ਲੈ ਆਈਏ, ਫਿਰ ਆਪਾਂ ਮਿਲਦੇ ਹਾਂ। ਇੱਧਰ ਵੇਖੋ ਸਾਡੇ ਗਮਲੇ, ਇੱਕ ਲਾਇਆ ਸੀ ਮਨੀ ਪਲਾਂਟ, ਆਹ ਐਲੋਵੇਰਾ, ਇਹ ਬਾਹਰ ਰੱਖੀ ਤੇ ਸਾਰੀ ਖੱਟੀ ਹੋ ਗਈ। ਆਵੇ ਸੜਨ ਡੈ ਪਈ ਸੀ, ਆਹ ਵੇਖੋ ਇੱਦਾਂ। ਫਿਰ ਇਹਨੂੰ ਮੈਂ ਚੁੱਕ ਕੇ ਤੇ ਗਮਲੇ ਨੂੰ ਰੱਖਤਾ ਅੰਦਰ, ਤੇ ਜਿਹੜੀ ਪੀਲੀ ਪਈ ਉਹ ਵੀ ਫਿਰ ਉਹ ਵਧਗਾ ਗਈ ਤੇ ਨਾਲੇ ਆਵੇ ਹੋਰ ਵਿੱਚ ਉੱਗਣ ਡੈ ਪਏ ਬੂਟੇ ਆਵੇ ਵੇਖੋ। ਤੇ ਆਹ ਅਚਾਰ ਵਾਲਾ ਡੱਬਾ ਪਿਆ ਉੱਤੇ, ਇੱਕ ਤੇ ਥੱਲੇ ਲੈ ਗਏ, ਇੱਕ ਹੀ ਪਿਆ। ਇਹਨੂੰ ਧੁੱਪੇ ਰੱਖਦੇ ਹਾਂ ਤੇ ਹੁਣ ਮੈਂ ਕਿਹਾ ਇਹਨੂੰ ਸਾਫ਼ ਕਰਕੇ ਤੇ ਲਿਫਾਫੇ ਦੇ ਵਿੱਚ ਪਾ ਕੇ ਤੇ ਇਹਨੂੰ ਉੱਚਾ ਰੱਖ ਦਿੰਦੇ ਸਿਰ ਤੋਂ। ਇਹਦੀ ਨਹੀਂ ਲੋੜ, ਉਹਦੇ ਨਾਲ ਹੀ ਸਰ ਜਾਣਾ। ਤੇ ਆਹ ਪਿਆ ਲਸਣ ਤੇ ਪੀੜ੍ਹੀ, ਲਸਣ ਉੱਤੇ ਰੱਖਿਆ, ਜਿੰਨਾ ਕੁ ਵਰਤਣਾ ਓਨਾ ਕੁ ਥੱਲੇ ਰੱਖਿਆ। ਨਾਲ ਥੋੜ੍ਹੇ ਕੁ ਗੰਢੇ ਪਾਏ ਸੁੱਕਣੇ, ਉਹ ਟੋਕਰੀ 'ਚ ਹੀ ਤੇ ਖਰਾਬ ਜਿਹੇ ਹੁੰਦੇ ਦੀਂਹਦੇ। ਅਸੀਂ ਕਿਹਾ ਚੱਲ ਇੱਥੇ ਹੀ ਪਾ ਦਿੰਦੇ ਇਹਨਾਂ ਨੂੰ, ਬਸ ਮੁੱਕਣ ਵਾਲੇ। ਇੱਧਰ ਲਾਇਆ ਅਸੀਂ ਗਮਲਿਆਂ 'ਚ ਪੁਦੀਨਾ ਤੇ ਆਹ ਲਾਇਆ ਪੱਥਰ ਚੱਟ ਦਾ ਬੂਟਾ ਤੇ ਨਾਲ ਆ ਵੇਲਾਂ ਵਾਲੇ ਟਮਾਟਰ ਤੇ ਨਾਲ ਆ ਲਾਈ ਆ ਲਾਲ ਚਲਾਈ। ਆਵੇ ਆਹ ਮੈਂ ਲਿਆਈ ਹਾਂ ਤੇ ਆਵੇ ਉਹ ਤੁਰ ਪਈ ਲਾਲ ਚਲਾਈ ਦੀ ਵੇਲ ਜਿਹੜੀ ਆ। ਆਹ ਬੂਟੇ ਵੈਸੇ ਹੀ ਬਾਬੇ ਦੇ ਫੁੱਲ ਲਿਆਈ ਹਾਂ ਤੇ ਲਿਆਣ ਕੇ ਮੈਂ ਆਵੇ ਗਮਲੇ ਦੇ ਵਿੱਚ ਲਾ ਤੇ, ਤੇ ਉਹ ਬੀ ਉੱਗ ਖਲੋਤੇ ਤੇ ਆਵੇ ਫੁੱਲ ਆਵੇ ਲੱਗਣੇ ਸ਼ੁਰੂ ਹੋ ਗਏ। ਪਾਣੀ ਪਾਈ ਜਾਈਦਾ, ਇਹ ਅੱਸੂ ਕੱਤੇ ਨੂੰ ਵੈਸੇ ਵੀ ਲੱਗਦੇ ਹੁੰਦੇ ਆ। ਓਨੇ ਚਿਰ ਤੱਕ ਇਹਨਾਂ ਨੂੰ ਪਾਣੀ ਪਾਈ ਜਾਂਦੇ ਹਾਂ ਗੋਡ ਗੋਡ ਕੇ ਮਿੱਟੀ, ਪੱਤੀ ਪੁੱਤੀ ਪਾਈ ਜਾਵਾਂਗੇ ਤੇ ਵਧੀਆ ਹੋ ਜਾਣਗੇ। ਇੱਧਰ ਵੀ ਲਾਏ ਆਪਾਂ ਬੂਟੇ ਜਿੰਨੇ ਕੁ। ਆਹ ਵੇਖੋ, ਇੱਕ ਆਹ ਗਮਲਾ, ਇੱਕ ਆਹ ਨਿੱਕੂ ਜਿਹਾ ਦੁਪਹਿਰ ਬੂਟੀ ਵਾਲਾ ਤੇ ਆਹ ਦੋ ਬੋਤਲਾਂ ਰੱਖੀਆਂ ਕੋਠੇ।
ਇੱਕ ਆਹ ਗਮਲਾ ਹੋਵੇ, ਇਹ ਬੂਟੇ ਆਵੇ ਲਾਗੇ ਨਾਲ ਨਿੱਕੇ ਨਿੱਕੇ ਬੜੇ ਉੱਗਣ ਡਏ। ਤੇ ਆਹ ਵੀ ਦੁਪਹਿਰ ਬੂਟੀ, ਆਹ ਨਾਲ ਤੁਲਸੀ ਦਾ ਬੂਟਾ, ਇਹ ਆਪੇ ਵਿਚਾਰਾ ਸੁੱਕ ਜਾਂਦਾ, ਆਪੇ ਹਰਿਆ ਜਾਂਦਾ, ਸੁੱਕ ਜਾਂਦਾ, ਹਰਿਆ ਜਾਂਦਾ। ਆਹ ਵੀ ਦੁਪਹਿਰ ਬੂਟੀ। ਆਹ ਮੈਂ ਧੋ ਕੇ ਪਾਏ ਪੋਣੇ, ਪੋਣੇ ਧੋਣ ਵਾਲੇ ਸੀ ਤੇ ਅੱਜ ਪੋਣੇ ਇਕੱਲੇ ਧੋਤੇ, ਕਿਉਂਕਿ ਕੱਪੜੇ ਤੇ ਆਪਾਂ ਧੋਤੇ ਨਹੀਂ। ਕੋਠੇ ਦੇ ਉੱਤੇ ਵੇਖ ਲਓ ਵਿਊ ਸ਼ਹਿਰ ਦਾ। ਇੱਧਰ ਸਾਡੇ ਵਾਲੀ ਸਾਈਡ ਤੇ ਤੇ ਪਿੰਡਾਂ ਵਾਲਾ ਹੀ ਮਾਹੌਲ ਆ, ਲਾਗੇ ਪੱਠੇ, ਪਲਾਟ ਖਾਲੀ। ਚਲੋ ਜੀ।